ਲਓ ਜੀ ਭਰਾਵੋ, ਸਾਡੇ ਨਾਲ ਮੈਡਮ ਚਰਨਜੀਤ ਕੌਰ ਖੜੇ ਨੇ ਬਾਈ, ਜਿਨ੍ਹਾਂ ਨੂੰ ਤੇਰਾਂ ਚੌਦਾਂ ਸਾਲਾਂ ਦਾ ਐਕਸਪੀਰੀਅੰਸ ਹੋ ਗਿਆ। ਜਦੋਂ ਇਹ ਅੱਠਵੀਂ ਕਲਾਸ 'ਚ ਪੜ੍ਹਦੇ ਸੀ ਨਾ, ਉਦੋਂ ਤੋਂ ਕੱਪੜੇ ਸਿਉਣ ਲੱਗੇ ਸੀ, ਦੇਖ ਲਓ। ਤੇ ਇਹਨਾਂ ਵੱਲੋਂ ਈਸ਼ਾ ਕ੍ਰੀਏਸ਼ਨ ਬਰਨਾਲਾ ਵਿਖੇ ਫ੍ਰੀ ਡੈਮੋ ਕਲਾਸ ਦੇਈ ਜਾਣੀ, ਆਪਾਂ ਕਹੀਏ ਵਰਕਸ਼ਾਪ ਲੱਗਣੀ ਹੈਗੀ ਅਠਾਈ ਅਪ੍ਰੈਲ ਦੀ, ਯਾਨੀ ਕਿ ਦਿਨ ਸੋਮਵਾਰ, ਤੇ ਬਰਨਾਲੇ ਆਉਣਾ ਤੁਸੀਂ, ਫ੍ਰੀ ਡੈਮੋ ਕਲਾਸ ਆ। ਤੇ ਇਹਨਾਂ ਵੱਲੋਂ ਤੁਹਾਨੂੰ ਬਈ ਉਦੋਂ ਬਾਅਦ ਕੋਰਸ ਵੀ ਕਰਵਾਇਆ ਜਾਊਗਾ। ਪਹਿਲਾਂ ਤੁਸੀਂ ਡੈਮੋ ਕਲਾਸ ਦੇਖੋ ਭੈਣ ਜੀ ਕੋਲੋਂ ਲੈ ਕੇ। ਮੈਡਮ, ਡੈਮੋ ਕਲਾਸ ਦੇ ਵਿੱਚ ਕੀ ਕੀ ਦੱਸੋਗੇ ਜੀ, ਕੀ ਕੀ ਚੀਜ਼?
ਸਰ, ਆਪਾਂ ਬਹੁਤ ਹੀ ਬੇਸਿਕ ਚੀਜ਼ਾਂ ਵੀ ਦੱਸਾਂਗੇ, ਐਡਵਾਂਸ ਦੇ ਵਿੱਚ ਵੀ ਚੀਜ਼ਾਂ ਦੱਸਾਂਗੇ। ਪੂਰੀ ਇੱਕ ਘੰਟੇ ਦੀ ਆਪਾਂ ਵਰਕਸ਼ਾਪ ਜਿਹੜੀ ਦਵਾਂਗੇ, ਜਿਹਦੇ ਵਿੱਚ ਆਪਣੀਆਂ ਭੈਣਾਂ ਨੂੰ ਇਹ ਦਿੱਕਤ ਨਾ ਆਵੇ ਵੀ ਸਾਨੂੰ ਸਮਝ ਨਹੀਂ ਆਉਂਦਾ, ਜਾਂ ਜੋ ਵੀ ਆਨਲਾਈਨ ਵੀ ਸਾਨੂੰ ਸਮਝ ਨਹੀਂ ਆਉਣਾ।
ਠੀਕ ਹੈ, ਠੀਕ ਹੈ,
ਆਪਾਂ ਇਹ ਵੀ ਦੱਸਣਾ ਕਿ ਆਨਲਾਈਨ ਵੀ ਤੁਸੀਂ ਅੱਛੀ ਤਰ੍ਹਾਂ ਸਮਝ ਸਕਦੇ ਹੋ।
ਬਿਲਕੁਲ, ਆਨਲਾਈਨ ਵੀ ਲੈ ਸਕਦੇ ਹੋ ਤੇ ਆਫਲਾਈਨ ਵੀ ਇਹ ਟ੍ਰੇਨਿੰਗ ਹੈ ਜਿਹੜੀ ਤੁਸੀਂ ਲੈ ਸਕਦੇ ਹੋ।
ਹਾਂਜੀ।
ਤੇ ਸਭ ਤੋਂ ਵੱਡੀ ਗੱਲ ਕੀ ਆ, ਕਈ ਭੈਣਾਂ ਮੰਨ ਲਓ ਵੀ ਜੱਗ ਜਾਂਦੀਆਂ ਨੇ ਜਦੋਂ ਮੂਹਰੇ ਟੇਲਰ ਬੰਦਾ ਹੋਵੇ, ਹਨਾ। ਹੁਣ ਇਹ ਆਪ ਹੀ ਫੈਸ਼ਨ ਡਿਜ਼ਾਈਨਿੰਗ ਦੇ ਵਿੱਚ ਮਾਹਿਰ ਨੇਗੇ ਆ, ਤੇ ਤੁਸੀਂ ਇਹਨਾਂ ਨੂੰ ਇੱਕ ਔਰਤ ਇੱਕ ਔਰਤ ਨਾਲ ਆਪਾਂ ਕਹੀਏ ਖੁੱਲ੍ਹ ਕੇ ਗੱਲ ਕਰ ਸਕਦੀ ਆ। ਬਾਕੀ ਆਪਦੀ ਐਡਵਾਂਸ ਬੁਕਿੰਗ ਕਰਵਾ ਲਓ, ਕਿ ਉਹਦੇ ਹਿਸਾਬ ਤੇ ਫਿਰ ਇਹਨਾਂ ਵੱਲੋਂ ਅਰੇਂਜਮੈਂਟ ਕੀਤਾ ਜਾਊਗਾ, ਤੇ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। Thank you.